ਤੇ B.Ed ਦੀ ਐਂਟਰੈਂਸ ਟੈਸਟ ਬੁੱਕ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ। ਦਰਅਸਲ ਇਸ ਬੁੱਕ ਵਿੱਚ ਮਜਬੀ ਸਿੱਖ ਭਾਈਚਾਰੇ ਖਿਲਾਫ ਅਪਮਾਨਜਨਕ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਹੈ। ਜੀ ਹਾਂ, ਇਸ ਬੁੱਕ ਵਿੱਚ ਮਜਬੀ ਭਾਈਚਾਰੇ ਦੇ ਲੋਕਾਂ ਨੂੰ ਨੀਵੀਂ ਜਾਤ ਦਾ ਦੱਸਿਆ ਗਿਆ ਹੈ। ਦਰਅਸਲ ਇਸ ਬੁੱਕ ਵਿੱਚ ਇੱਕ ਮੁਹਾਵਰੇ ਨੂੰ ਸਮਝਾਉਣ ਲਈ ਮਜਬੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਨੀਵੀਂ ਜਾਤ ਦਾ ਦਰਸਾਇਆ ਗਿਆ ਹੈ। ਇਸ ਕਿਤਾਬ ਵਿੱਚ ਲੀਕ ਲਗਾਉਣ ਦੇ ਮੁਹਾਵਰੇ ਨੂੰ ਸਮਝਾਉਂਦੇ ਹੋਏ ਲਿਖਿਆ ਗਿਆ ਹੈ ਕਿ ਉੱਚੇ ਖਾਨਦਾਨ ਦੀ ਕੁੜੀ ਨੇ ਚੂੜਿਆਂ ਦੇ ਮੁੰਡੇ ਨਾਲ ਵਿਆਹ ਕਰਵਾ ਕੇ ਖਾਨਦਾਨ ਨੂੰ ਲੀਕ ਲਗਾ ਦਿੱਤੀ। ਭਾਵ ਕਿ ਉੱਚੇ ਖਾਨਦਾਨ ਦੀ ਕੁੜੀ ਨੇ ਇੱਕ ਨੀਵੀਂ ਜਾਤ ਦੇ ਮੁੰਡੇ ਨਾਲ ਵਿਆਹ ਕਰਵਾਇਆ ਅਤੇ ਉਹਨਾਂ ਦੇ ਖਾਨਦਾਨ ਨੂੰ ਲੀਕ ਲੱਗ ਗਈ, ਯਾਨੀ ਕਿ ਲਾਜ ਲੱਗ ਗਈ। ਇਸ ਗਾਈਡ ਦੇ ਲੇਖਕ ਨੇ ਡਾਕਟਰ ਅਮਿਤ ਕਾਂਸਲ, ਜਿਨ੍ਹਾਂ ਖਿਲਾਫ ਹੁਣ ਕਾਰਵਾਈ ਦੀ ਮੰਗ ਹੋਣ ਲੱਗੀ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ B.Ed ਦੇ ਐਂਟਰੈਂਸ ਟੈਸਟ ਦੀ ਬੁੱਕ 'ਚ ਸਿੱਖ ਮਜਬੀ ਭਾਈਚਾਰੇ ਖਿਲਾਫ ਇਹ ਘੋਰ ਅਪਮਾਨਜਨਕ ਜਾਤੀ ਸੂਚਕ ਸ਼ਬਦ ਵਰਤੇ ਗਏ ਨੇ, ਜਿਸ ਵਿੱਚ ਲੀਕ ਲਗਾਉਣ ਦੇ ਮੁਹਾਵਰੇ ਨੂੰ ਸਮਝਾਉਂਦੇ ਹੋਏ ਮਜਬੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਨੀਵੀਂ ਜਾਤ ਦਾ ਦੱਸਿਆ ਗਿਆ। ਉਧਰ ਹੁਣ ਇਸ ਵਿਵਾਦ ਤੋਂ ਬਾਅਦ ਇਸ ਗਾਈਡ ਦੇ ਲੇਖਕ ਡਾਕਟਰ ਅਮਿਤ ਕਾਂਸਲ, ਸਿੱਖਿਆ ਮੰਤਰੀ ਅਤੇ ਅਧਿਕਾਰੀਆਂ ਖਿਲਾਫ SC/ST act ਤਹਿਤ ਪਰਚਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਇਹ ਤਸਵੀਰਾਂ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਅਤੇ ਹਰ ਕੋਈ ਇਹਨਾਂ ਦਾ ਵਿਰੋਧ ਵੀ ਕਰ ਰਿਹਾ ਹੈ। ਇੰਨਾ ਹੀ ਨਹੀਂ, ਇਸ ਗਾਈਡ ਦੇ ਲੇਖਕ ਡਾਕਟਰ ਅਮਿਤ ਕਾਂਸਲ, ਸਿੱਖਿਆ ਮੰਤਰੀ, SC/ST act ਤਹਿਤ ਪਰਚਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਇਸ ਕਿਤਾਬ ਵਿੱਚ ਲੀਕ ਲਗਾਉਣ ਦੇ ਮੁਹਾਵਰੇ ਨੂੰ ਸਮਝਾਉਂਦੇ ਹੋਏ ਲਿਖਿਆ ਗਿਆ ਹੈ ਕਿ ਉੱਚੇ ਖਾਨਦਾਨ ਦੀ ਕੁੜੀ ਨੇ ਚੂੜਿਆਂ ਦੇ ਮੁੰਡੇ ਨਾਲ ਵਿਆਹ ਕਰਵਾ ਕੇ ਖਾਨਦਾਨ ਨੂੰ ਲੀਕ ਲਗਾ ਦਿੱਤੀ, ਯਾਨੀ ਕਿ ਉਸ ਨੇ ਖਾਨਦਾਨ ਦੀ ਨੱਕ ਕਟਾ ਦਿੱਤੀ, ਜਿਸ ਦਾ ਸਾਫ਼ ਮਤਲਬ ਹੈ ਕਿ ਉੱਚੇ ਖਾਨਦਾਨ ਦੀ ਕੁੜੀ ਨੇ ਨੀਵੀਂ ਜਾਤ ਦੇ ਮੁੰਡੇ ਨਾਲ ਵਿਆਹ ਕਰਵਾਇਆ ਅਤੇ ਉਸ ਨੇ ਆਪਣੇ ਖਾਨਦਾਨ ਨੂੰ ਲਾਜ ਲਾ ਦਿੱਤੀ। ਜਿਸ ਤੋਂ ਬਾਅਦ ਹੁਣ ਮਜਬੀ ਸਿੱਖ ਭਾਈਚਾਰੇ ਦੇ ਲੋਕਾਂ ਵੱਲੋਂ ਇਸ ਮੁਹਾਵਰੇ ਵਿੱਚ ਵਰਤੇ ਗਏ ਸ਼ਬਦਾਂ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਇਸ ਗਾਈਡ ਦੇ ਲੇਖਕ ਡਾਕਟਰ ਅਮਿਤ ਕਾਂਸਲ, ਸਿੱਖਿਆ ਮੰਤਰੀ ਹਰਜੋਤ ਬੈਂਸ ਅਤੇ ਵਿਭਾਗ ਦੇ ਅਧਿਕਾਰੀਆਂ ਖਿਲਾਫ SC/ST act ਤਹਿਤ ਪਰਚਾ ਦਰਜ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਉਧਰ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। Bureau report, Central Punjab TV.